ਗੁਰੂ ਅਮਰਦਾਸ ਮਹਾਰਾਜ ਖੁਸ਼ ਹੋਏ ਨਾ, ਕਹਿੰਦੇ ਮਨਸਾ ਦੇਵੀ ਕਹਿਣ ਲੱਗੀ, ਸਤਿਗੁਰੂ ਬੇਟੀ ਜਵਾਨ ਹੈ, ਕੋਈ ਰਿਸ਼ਤਾ ਲੱਭ ਲਈਏ। ਤੇ ਉਹ ਕਹਿਣ ਲੱਗੇ, ਕਿਵੇਂ ਦਾ ਮੁੰਡਾ ਚਾਹੀਦਾ? ਤੇ ਸਾਹਮਣੇ ਗੁਰੂ ਰਾਮਦਾਸ ਆ ਰਹੇ ਸੀ, ਟੋਕਰੀ ਚੁੱਕੀ ਤੇ ਮਾਤਾ ਜੀ ਕਹਿੰਦੇ, ਇਦਾਂ ਦਾ ਮੁੰਡਾ ਹੋਵੇ ਤੇ ਬਹੁਤ ਜੋੜੀ ਫੱਬੂਗੀ। ਤੇ ਮਹਾਰਾਜ ਹੱਸ ਪਏ, ਕਹਿੰਦੇ, ਭਾਈ ਜੇਠਿਆ ਆ ਜਾ। ਕਹਿਣ ਲੱਗੇ, ਜੀ ਤੁਸੀਂ ਕੀ ਕਰਾਉਣਾ ਏ? ਕਹਿੰਦੇ, ਸ਼ਗਨ ਪਾਉਣਾ, ਆਖੋ ਸਤਨਾਮ। ਕਹਿਣ ਲੱਗੇ, ਸਾਈਂ ਇਹ ਕੀ ਕਰਨ ਲੱਗੇ ਜੇ? ਮੈਂ ਹੈਰਾਨ ਐ, ਮੈਂ ਤੇ ਸਿਰਫ ਇਸ਼ਾਰਾ ਕੀਤਾ ਵੀ ਆਪਣੀ ਧੀ ਲਈ ਇਦਾਂ ਦਾ ਬੇਟਾ ਮਿਲ ਜੇ ਤੇ ਸੋਨੇ ਤੇ ਸੁਹਾਗਾ, ਇਹ ਥੋੜਾ ਆਖਿਆ ਏ। ਮਹਾਰਾਜ ਕਹਿੰਦੇ, ਇਹਦੇ ਵਰਗਾ ਤੇ ਫਿਰ ਇਹ ਹੀ ਆ। ਕਹਿੰਦੇ, ਨਹੀਂ, ਕੁਝ ਹੋਰ ਵੀ ਮਜਬੂਰੀਆਂ ਹੁੰਦੀਆਂ ਧੀ ਦੀਆਂ, ਇਹਦੇ ਵਰਗਾ ਚਾਹੀਦਾ ਪਰ ਇਹ ਨਹੀਂ। ਇਹ ਕਿਉਂ ਨਹੀਂ? ਕਹਿੰਦੇ, ਇਹਦੇ ਕੋਲ ਘਰ ਹੈ ਨਹੀਂ ਆ, ਇਹਦੇ ਕੋਲ ਦਰ ਹੈ ਨਹੀਂ ਆ, ਇਹਦਾ ਕੋਈ ਭੈਣ ਭਰਾ ਨਹੀਂ, ਇਹਦਾ ਮਾਂ ਪਿਓ ਹੈ ਨਹੀਂ, ਇਹਦੇ ਕੋਲ ਜਾਇਦਾਦ ਨਹੀਂ। ਧੰਨ ਗੁਰੂ ਅਮਰਦਾਸ ਤਰੁੱਠੇ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ। ਮਹਾਰਾਜ ਸੀਨੇ ਨਾਲ ਲਾ ਕੇ ਕਹਿੰਦੇ, ਇਹਦੀ ਮਾਂ ਵੀ ਮੈਂ, ਇਹਦਾ ਪਿਓ ਵੀ ਮੈਂ, ਇਹਦਾ ਵਰ ਵੀ ਮੈਂ, ਇਹਦਾ ਘਰ ਵੀ ਮੈਂ, ਇਹਦਾ ਦਰ ਵੀ ਮੈਂ। ਬਚਨ ਦੇ ਤੇ ਕਹਿੰਦੇ, ਤੂੰ ਕਹਿੰਦੀ ਇਹਦਾ ਘਰ ਕੋਈ ਨਹੀਂ, ਯਾਦ ਰੱਖੀਂ ਕਰਮਾਂ ਵਾਲੀਏ, ਜਿਹੋ ਜਿਹਾ ਇਹਦਾ ਘਰ ਹੋਣਾ ਕਿਸੇ ਦਾ ਨਹੀਂ ਹੋਣਾ। ਅੱਜ ਸੋਨੇ ਦਾ ਘਰ ਹੈ ਗੁਰੂ ਰਾਮਦਾਸ ਜੀ ਦਾ। ਕਹਿੰਦੇ, ਤੂੰ ਕਹਿੰਦੀ ਇਹਦੇ ਕੱਪੜੇ ਮੈਲੇ ਐ, ਜਿੱਡੇ ਮਹਿੰਗੇ ਤੇ ਸੋਹਣੇ ਕੱਪੜੇ ਇਹਨੇ ਪਾਉਣੇ, ਕੋਈ ਪਾਵੇਗਾ ਨਹੀਂ। 25-25 ਲੱਖ ਦਾ ਚੰਦੋਆ ਲੱਗਦਾ ਅੱਜ, ਆਖੋ ਸਤਨਾਮ। ਇੱਕ ਇੱਕ ਸਾਲ ਦੀ ਬੁਕਿੰਗ ਹੁੰਦੀ ਜੇ ਕਰਾਉਣੀ ਹੋਵੇ ਤੇ। ਕਹਿੰਦੇ, ਤੂੰ ਕਹਿੰਦੀ ਇਹਦਾ ਰਿਸ਼ਤੇਦਾਰ ਕੋਈ ਨਹੀਂ, 2-2 ਘੰਟੇ ਮੱਥਾ ਟੇਕਣ ਨੂੰ ਲੱਗ ਜਾਂਦੇ ਅੱਜ, ਆਖੋ ਸਤਨਾਮ। ਚੌਥਾ ਬਚਨ ਕਹਿੰਦੇ, ਇਹਦਾ ਰੋਟੀ ਦਾ ਪ੍ਰਬੰਧ ਕੋਈ ਨਹੀਂ। ਮਹਾਰਾਜ ਕਹਿੰਦੇ, ਜਿਹਨੂੰ ਕਿਤਿਓਂ ਪ੍ਰਸ਼ਾਦਾ ਨਹੀਂ ਮਿਲੂ, ਇਹਦੇ ਘਰੋਂ ਖਾਇਆ ਕਰਨਗੇ। ਰਹੀ ਗੱਲ ਵੀ ਇਹਦਾ ਵਿਆਹ ਨਹੀਂ ਹੋਣਾ, ਮਹਾਰਾਜ ਕਹਿੰਦੇ, ਇਹੋ ਜਿਹੀ ਖੇਡ ਵਰਤਣੀ, ਇਹਦੇ ਬਿਨਾਂ ਕਿਸੇ ਦਾ ਵਿਆਹ ਨਹੀਂ ਹੋਇਆ ਕਰਨਾ। ਸੱਚੀ ਗੱਲ ਭਾਈ ਸਾਹਿਬ ਜੀ, ਜਦੋਂ ਆਪਣੇ ਬੱਚੇ ਦੀਆਂ ਲਾਵਾਂ ਹੋਣੀਆਂ ਨਾ, ਉੱਥੇ ਗੁਰੂ ਰਾਮਦਾਸ ਮਹਾਰਾਜ ਹਾਜ਼ਰ ਹੋਣੇ, ਆਖੋ ਸਤਨਾਮ ਸ੍ਰੀ। ਕਹਿੰਦੇ, ਇਹਦਾ ਵਿਆਹ ਨਹੀਂ ਹੋਣਾ, ਇਹਦੇ ਬਿਨਾਂ ਕਿਸੇ ਦਾ ਵਿਆਹ ਨਹੀਂ ਹੋਣਾ। ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਜੀ ਦੀਆਂ ਚਾਰ ਲਾਵਾਂ, ਜਿੰਨਾ ਚਿਰ ਕੋਈ ਪੜ੍ਹਦਾ ਨਹੀਂ, ਓਨਾ ਚਿਰ ਇਹ ਕਿਰਪਾ ਨਹੀਂ ਜੇ ਵਰਤਦੀ। ਆਪ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ।